ਜੀ ਸੰਗਤ ਜੀ, ਅੱਜ ਅੱਸੂ ਦਾ ਮਹੀਨਾ ਚੜ੍ਹਿਆ ਹੈ। ਸਾਰਿਆਂ ਦੇ ਸੰਗਤਾਂ ਦੇ ਪਰਿਵਾਰਾਂ ਦੇ ਘਰਾਂ ਵਿੱਚ ਖੁਸ਼ੀਆਂ ਆਉਣ, ਦੁੱਖ ਦੂਰ ਹੋਣ। ਇਸ ਸੰਬੰਧ ਵਿੱਚ ਮੈਂ ਦੋ ਕਵਿਤਾ ਗਾ ਰਿਹਾ, ਚੰਗੀਆਂ ਲੱਗੀਆਂ ਸ਼ੇਅਰ ਕਰਿਓ। ਅੱਸੂ ਆਸ ਗੁਰਾਂ ਦੇ ਰੱਖੀਂ, ਨਿਤ ਮੈਂ ਦਰਸ਼ਨ ਦੇਖਾਂ ਅੱਖੀਂ। ਅੱਸੂ ਆਸ ਗੁਰਾਂ ਦੇ ਰੱਖੀਂ, ਨਿਤ ਮੈਂ ਦਰਸ਼ਨ ਦੇਖਾਂ ਅੱਖੀਂ। ਸਤਿਗੁਰ ਨਾਮ ਪਦਾਰਥ ਦਿੱਤਾ, ਬੈਠ ਕਿਨਾਰੇ ਚੱਖੀਂ। ਸਤਿਗੁਰ ਨਾਮ ਪਦਾਰਥ ਦਿੱਤਾ, ਬੈਠ ਕਿਨਾਰੇ ਚੱਖੀਂ। ਨਹੀਂ ਪਰਵਾਹ ਕਿਸੇ ਦੀ ਉਹਨਾਂ, ਗੁਰੂ ਜਿਨ੍ਹਾਂ ਦਾ ਪੱਖੀ। ਸਤਿਗੁਰ ਨਾਮ ਤੁਮਾਰਾ ਕਹੀਏ, ਲਾਜ ਬਿਰਦ ਕੀ ਰੱਖੀਂ। ਸਤਿਗੁਰ ਨਾਮ ਤੁਮਾਰਾ ਕਹੀਏ, ਲਾਜ ਬਿਰਦ ਕੀ ਰੱਖੀਂ। ਦੂਜੀ ਕਵਿਤਾ ਵੀ ਧਿਆਨ ਨਾਲ ਸੁਣਿਓ। ਅੱਸੂ ਆਸ ਏਕ ਗੁਰਾਂ ਦੀ, ਅੱਸੂ ਆਸ ਕਰ ਏਕ ਗੁਰਾਂ ਦੀ, ਜਿਹਨੇ ਪਾਰ ਲੰਘਾਉਣਾ ਹੈ। ਇਹ ਹੈ ਜਨਮ ਅਮੋਲਕ ਮੋਤੀ, ਬਾਰ ਬਾਰ ਨਹੀਂ ਆਉਣਾ ਹੈ। ਇਹ ਹੈ ਜਨਮ ਅਮੋਲਕ ਮੋਤੀ, ਬਾਰ ਬਾਰ ਨਹੀਂ ਆਉਣਾ ਹੈ। ਜੇ ਤੂੰ ਕਰ ਲੈ, ਜੇ ਤੂੰ ਕਰ ਲੈ ਨੇਕ ਕਮਾਈ, ਜਸ ਦੁਨੀਆ ਨੇ ਗਾਉਣਾ ਹੈ, ਜਸ ਦੁਨੀਆ ਨੇ ਗਾਉਣਾ ਹੈ। ਦੇਸ਼ ਸੁਧਾਰਾ ਅੰਤ ਤੁਮਾਰਾ, ਪਲੰਗ ਉਜਾੜੀ ਡਾਉਣਾ ਹੈ। ਦੇਸ਼ ਸੁਧਾਰਾ ਅੰਤ ਤੁਮਾਰਾ, ਪਲੰਗ ਉਜਾੜੀ ਡਾਉਣਾ ਹੈ। ਇਹ ਦੋ ਛੋਟਾ ਛੋਟੀਆਂ ਕਵਿਤਾ ਚੰਗੀਆਂ ਲੱਗੀਆਂ, ਇਹ ਅੱਜ ਦੇ ਮਹੀਨੇ ਦੇ ਸੰਬੰਧ ਵਿੱਚ ਆ ਅੱਸੂ ਦੇ, ਸ਼ੇਅਰ ਕਰਿਓ। ਧੰਨਵਾਦ।